Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਨੂੰ ਮਿਲੇਗੀ ਕੂੜੇ ਦੀ ਸਮੱਸਿਆ ਤੋਂ ਨਿਜਾਤ। ਨਵੇਂ ਬਣੇ ਮੇਅਰ ਸਾਹਿਬ ਨੇ ਨਵੇਂ ਲਿਆਂਦੇ ਟਰੈਕਟਰਾਂ ਨੂੰ ਨਗਰ ਨਿਗਮ ਦੇ ਵਿੱਚ ਜੋ ਕੂੜਾ ਚੁੱਕਣ ਲਈ ਲਿਆਂਦੇ ਨੇ, ਉਹਨਾਂ ਨੂੰ ਹਰੀ ਝੰਡੀ ਦੇ ਕੇ ਕੀਤਾ ਰਵਾਨਾ। ਦੇਖਦੇ ਰਹੋ ਲਾਈਵ ਤਸਵੀਰਾਂ, ਜੁੜੇ ਰਹੋ Punjabiyat Di Awaaz ਦੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ, ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਓਕੇ ਜੀ।
ਸਾਹਿਬ, ਪੈਰ ਪਾਸੇ ਕਰੋ ਜੀ, ਪੈਰ ਪਾਸੇ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜੇ ਅੱਜ ਦੀ?
ਇੱਕ ਮਿੰਟ, ਇੱਕ ਮਿੰਟ ਰਾਜੇ। ਹਾਂ।
ਸਰ, ਅੱਜ ਸਾਡੇ ਨਗਰ ਨਿਗਮ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਸਾਡੇ ਜਿਹੜੇ ਲਾਏ ਹੋਏ ਅ, ਟਰੈਕਟਰਾਂ ਦਾ ਟੈਂਡਰ ਪੂਰਾ ਹੁੰਦਾ ਤੇ ਅੱਜ ਸਾਡੇ ਕੋਲੇ ਟਰੈਕਟਰ ਵਿਦ ਟਰਾਲੀਆਂ ਪਹੁੰਚ ਚੁੱਕੇ ਹੈ ਤੇ ਹੁਣ ਇਹ ਨਾਲ ਦੀ ਨਾਲ ਫੀਲਡ ਵਰਕ 'ਚ ਸਟਾਰਟ ਹੋ ਜਾਣਗੀਆਂ। ਤੇ ਜਿਹੜਾ ਸਾਡਾ ਮੇਨ ਇਸ਼ੂ ਸੀਗਾ ਸ਼ਹਿਰ ਦਾ ਕੂੜਾ ਕਲੈਕਸ਼ਨ ਜਾਂ ਗਾਰਬੇਜ ਕਲੈਕਸ਼ਨ ਦਾ, ਉਹ ਸੋਲਵ ਹੋਣ ਦੀ ਸਾਨੂੰ ਪੂਰੀ ਪੂਰੀ ਉਮੀਦ ਹੈ। ਤੇ ਜਿਹੜੀ ਸਾਡੇ ਇਹ ਪਿੱਛੇ ਅ, ਟਰਾਲੀਆਂ ਉਹ ਹਾਫ ਹਾਫ ਕੀਤੀਆਂ ਹੋਈਆਂ ਆਲਰੇਡੀ, ਗਿੱਲੇ ਵਾਸਤੇ ਅਲੱਗ ਤੇ ਸੁੱਕੇ ਕੂੜੇ ਵਾਸਤੇ ਅਲੱਗ, ਤੇ ਇਹ ਬਹੁਤ ਈਜ਼ੀ ਹੋ ਜਾਊਗਾ ਸਾਡੇ ਗਾਰਬੇਜ ਕਲੈਕਟਰਸ ਵਾਸਤੇ ਵੀ, ਜਿਹੜੇ ਸਾਡੇ ਅ, ਨਗਰ ਨਿਗਮ ਦੇ ਸਫਾਈ ਕਰਮਚਾਰੀ ਹੈ। ਤੇ ਇਹ ਸਾਡੀ ਅ, ਸਫਾਈ ਮੁਹਿੰਮ ਦਾ ਇੱਕ ਪਾਰਟ ਹੈ ਤੇ ਮੈਂ ਆਸ਼ਾ ਕਰਦਾ ਸ਼ਹਿਰ ਵਾਸੀਆਂ ਨੂੰ ਇਹਦਾ ਫਾਇਦਾ ਹੋਊਗਾ ਤੇ ਇਸ ਅ, ਟਰੈਕਟਰ ਟਰਾਲੀਆਂ ਦਾ।
ਕਿੰਨੇ ਟਰੈਕਟਰ ਟਰਾਲੀਆਂ ਹੈਗੀਆਂ ਜੀ?
ਪੰਦਰਾਂ ਨੇ।
ਇਹਦੇ ਨਾਲ ਅਹ, ਕਿੰਨਾ ਕੁ ਬੈਨੀਫਿਟ ਮਿਲੇਗਾ ਸ਼ਹਿਰ ਵਾਸੀਆਂ ਨੂੰ ਇਹਦਾ?
ਇਹਦਾ ਕਾਫੀ ਬੈਨੀਫਿਟ ਮਿਲੂਗਾ ਜੀ, ਗਾਰਬੇਜ ਕਲੈਕਸ਼ਨ ਈਜ਼ੂ ਈਜ਼ੀ ਹੋ ਜੂਗੀ, ਸਮੂਦਨ ਹੋ ਜੂਗੀ। ਤੇ ਪੰਦਰਾਂ ਹੁਣ ਹੈਗੀਆਂ ਤੇ ਦੋ ਹੋਰ ਆ ਰਹੀਆਂ, ਸਤਾਰਾਂ ਇਨ ਟੋਟਲ ਹੈ। ਤੇ ਇਹ ਹੁਣ ਜਿਹੜਾ ਸਾਡਾ ਮੁਹਿੰਮ ਅਸੀਂ ਇੱਕ ਦ- ਇੱਕ ਦੋ ਦਿਨ ਪਹਿਲਾਂ ਚਲਾਇਆ ਸੀਗਾ, ਜੋ ਕਿ ਸਫਾਈ ਮੁਹਿੰਮ ਹੈ, ਉਹਦੇ 'ਚ ਹੈਲਪ ਕਰੂਗਾ ਤੇ ਜਲਦ ਤੋਂ ਜਲਦ ਹੁਣ ਆਪਣਾ ਸ਼ਹਿਰ ਸਾਫ਼ ਹੋ ਜੂ।
ਸਰ, ਲਾਗਤ ਕਿੰਨੀ ਇਹਨਾਂ ਦੀ?
ਲਾਗਤ ਕਿੰਨੀ ਹੋਈ, ਕਿੰਨੀ ਕਰ ਲਾਗਤ?
ਸਿੱਧੂ ਸਾਹਿਬ।